ਦੱਬ ਕੇ ਪਿੱਟੋ। ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਨੂੰ ਇੱਥੇ ਸ਼ਾਂਤ ਕਰਕੇ ਰੱਖੀਏ। ਜਿੰਨਾ ਜੋਸ਼ ਹੈ ਆਪਾਂ ਵਿਰੋਧ ਕਰਨ ਤੇ ਲਾਈਏ, ਨਾ ਕਿ ਲੋਕਾਂ ਨਾਲ ਲੜਨ ਤੇ ਲਾਈਏ। SHO ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
19 ਸਾਲਾ ਕੁੜੀ ਦੇ ਲਾਪਤਾ ਹੋਣ ਦਾ ਮਾਮਲਾ ਲਗਾਤਾਰ ਗਰਮਾ ਰਿਹਾ ਤੇ ਹੁਣ ਲੋਕਾਂ ਦੇ ਵੱਲੋਂ ਵੀ ਪ੍ਰਦਰਸ਼ਨ ਸ਼ੁਰੂ ਕਰ ਦਿੱਤੇ ਗਏ ਨੇ। ਲੋਕਾਂ ਦੇ ਵੱਲੋਂ ਵੀ ਬੰਦ ਦਾ ਐਲਾਨ ਕੀਤਾ ਗਿਆ। ਹਾਲਾਂਕਿ 2 ਦਿਨ ਤੋਂ ਮੰਡੀ ਵੀ ਪੂਰੀ ਬੰਦ ਹੈ, ਇਲਾਕਾ ਪੂਰਾ ਬੰਦ ਹੈ, ਕਿਉਂਕਿ ਪੁਲਿਸ ਦੇ ਵੱਲੋਂ ਜਿਹੜਾ ਅਜੇ ਤੱਕ ਵੀ ਕੁੜੀ ਦੀ ਭਾਲ ਜਿਹੜੀ ਹੈ ਉਹ ਨਹੀਂ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਬਠਿੰਡਾ ਦੇ ਮੌੜ ਮੰਡੀ ਤੋਂ ਇਹ ਖਬਰ ਜੋ ਹੈ ਸਾਹਮਣੇ ਆਈ ਹੈ। 9 ਮਾਰਚ ਨੂੰ ਇੱਕ 19 ਸਾਲ ਦੀ ਕੁੜੀ ਜਿਹੜੀ ਹੈ ਉਹ ਅਚਾਨਕ ਲਾਪਤਾ ਹੋ ਗਈ ਸੀ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਜੋ ਕੁੜੀ ਦਾ ਸਮਾਨ ਹੈ ਉਹ ਨਹਿਰ ਦੇ ਨਜ਼ਦੀਕ ਤੋਂ ਮਿਲਿਆ ਸੀ, ਜਿਸ ਤੋਂ ਬਾਅਦ NDRF ਦੀਆਂ ਟੀਮਾਂ ਵੀ ਪਹੁੰਚੀਆਂ ਤਾਂ ਨਹਿਰ ਤੋਂ ਵੀ ਜਿਹੜਾ ਲੱਭਣ ਦੀ ਕੋਸ਼ਿਸ਼ ਕੀਤੀ ਗਈ, ਪਰ ਅਜੇ ਤੱਕ ਕੁੜੀ ਦਾ ਕੋਈ ਵੀ ਥਹੁ ਪਤਾ ਨਹੀਂ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਜੋ ਹੈ ਬਾਜ਼ਾਰ ਬੰਦ ਕੀਤੇ ਗਏ ਨੇ, ਇਲਾਕਾ ਬੰਦ ਕੀਤਾ ਗਿਆ ਹੈ। ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਪੁਲਿਸ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਅਜੇ ਤੱਕ ਵੀ ਕੁੜੀ ਦੀ ਕੋਈ ਭਾਲ ਨਹੀਂ ਕੀਤੀ ਗਈ, ਕੁੜੀ ਦਾ ਜੋ ਮਾਮਲਾ ਉਹ ਨਹੀਂ ਸੁਲਝਾਇਆ ਗਿਆ। ਹਾਲਾਂਕਿ ਖਬਰ ਇਹ ਵੀ ਸਾਹਮਣੇ ਆ ਰਹੀ ਹੈ ਕਿ ਕੁੜੀ ਜਿਹੜੀ ਆਪਣੇ ਸਾਥੀ ਦੇ ਨਾਲ ਗਈ ਸੀ, ਉਸ ਦਾ ਸਾਥੀ ਜੋ ਹੈਗਾ ਉਹ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ, ਪਰ ਲੋਕਾਂ ਦਾ ਕਹਿਣਾ ਹੈ ਕਿ ਅਗਰ ਗ੍ਰਿਫਤਾਰ ਕੀਤਾ ਗਿਆ ਤਾਂ ਦੱਸਿਆ ਕਿਉਂ ਨਹੀਂ ਜਾ ਰਿਹਾ ਕਿ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਲੋਕਾਂ ਦੇ ਵੱਲੋਂ ਆਪਣੇ ਜਿਹੜੇ ਇਲਜ਼ਾਮ ਜਿਹੜੇ ਨੇ ਲਗਾਏ ਗਏ ਨੇ, ਉਹਨਾਂ ਦਾ ਕਹਿਣਾ ਹੈ ਕਿ ਕੁੜੀ ਨੂੰ ਜੋ ਹੈ ਉਸ ਦੀ ਭਾਲ ਕੀਤੀ ਜਾਵੇ, ਉਹ ਕਿੱਥੇ ਹੈ ਕੁੜੀ। ਤਾਂ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤਾਂ ਮੌੜ ਮੰਡੀ ਪੂਰੀ ਬੰਦ ਕੀਤੀ ਹੋਈ ਹੈ 2 ਦਿਨਾਂ ਤੋਂ। 9 ਮਾਰਚ ਨੂੰ ਇੱਕ ਕੁੜੀ ਜਿਹੜੀ ਹੈ, 19 ਸਾਲ ਦੀ ਕੁੜੀ, ਉਹ ਗਾਇਬ ਹੋ ਗਈ ਸੀ, ਲਾਪਤਾ ਹੋ ਗਈ ਸੀ। ਹਾਲਾਂਕਿ ਦੱਸਿਆ ਜਾ ਰਿਹਾ ਕਿ ਉਹ ਆਪਣੇ ਕਿਸੇ ਸਾਥੀ ਦੇ ਨਾਲ ਜਿਹੜਾ ਚਲੀ ਗਈ ਸੀ, ਜੋ ਪੁਲਿਸ ਦਾ ਕਹਿਣਾ ਹੈ। ਉਸ ਤੋਂ ਬਾਅਦ ਉਸ ਸਾਥੀ ਨੂੰ ਗ੍ਰਿਫਤਾਰ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਕਰ ਲਿਆ, ਪਰ ਕੁੜੀ ਦਾ ਕੋਈ ਥਹੁ ਪਤਾ ਨਹੀਂ ਹੈ। ਕੁੜੀ ਦਾ ਸਮਾਨ, ਮੋਬਾਈਲ ਫੋਨ ਜਿਹੜਾ ਹੈਗਾ ਉਹ ਬਿਲਕੁਲ ਨਹਿਰ ਦੇ ਨਜ਼ਦੀਕ ਤੋਂ ਮਿਲਿਆ ਹੈ। ਤਾਂ ਉਧਰ ਇਹ ਵੀ ਕਿਹਾ ਜਾ ਰਿਹਾ ਕੁੜੀ ਜਿਹੜੀ ਹੈ ਉਹ ਚੰਡੀਗੜ੍ਹ ਤੋਂ ਇੱਕ ਆਪਣੇ ਕਿਸੇ ਦੋਸਤ ਦੇ ਨਾਲ ਵਾਪਸ ਆਈ ਸੀ। ਤਾਂ ਅਲੱਗ-ਅਲੱਗ ਜੋ ਜਾਣਕਾਰੀ ਇਸ ਪੂਰੇ ਮਾਮਲੇ ਦੇ ਵਿੱਚ ਜੇ ਸਾਹਮਣੇ ਆ ਰਹੀ ਹੈ, ਜੋ ਖਬਰਾਂ ਸਾਹਮਣੇ ਆਈ ਹੈ, ਪਰ ਅਸਲ ਜੋ ਗੱਲ ਕੀ ਹੈ ਉਹ ਫਿਲਹਾਲ ਜਾਂਚ ਦਾ ਵਿਸ਼ਾ ਹੈ। ਪੁਲਿਸ ਦੇ ਵੱਲੋਂ ਜਾਂਚ ਜ਼ਰੂਰ ਕੀਤੀ ਜਾ ਰਹੀ ਹੈ, ਪਰ ਲੋਕਾਂ ਦੇ ਵੱਲੋਂ ਜ਼ਰੂਰ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਨਹੀਂ ਕੁਝ ਕਰ ਰਹੀ। ਹਾਲਾਂਕਿ ਪੁਲਿਸ ਕਹਿ ਰਹੀ ਹੈ ਕਿ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ, ਕਿਉਂਕਿ ਕੁੜੀ ਅਜੇ ਲਾਪਤਾ ਹੈ, ਕੁੜੀ ਦਾ ਕੁਝ ਨਹੀਂ ਪਤਾ ਲੱਗ ਰਿਹਾ ਹੈ ਕਿੱਥੇ ਹੈ, ਕਿੱਥੇ ਨਹੀਂ ਹੈ। ਹਾਲਾਂਕਿ NDRF ਦੀਆਂ ਟੀਮਾਂ ਪਹੁੰਚੀਆਂ ਸੀਗੀਆਂ, ਉਹਨੂੰ ਲੱਭਣ ਦੀ ਨਹਿਰ ਦੇ ਵਿੱਚ ਕੋਸ਼ਿਸ਼ ਕੀਤੀ ਗਈ, ਪਰ ਅਜੇ ਵੀ ਕੁੜੀ ਦਾ ਕੋਈ ਥਾਂ ਪਤਾ ਨਹੀਂ ਲੱਗ ਰਿਹਾ। ਤਾਂ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ, 19 ਸਾਲ ਦੀ ਇੱਕ ਕੁੜੀ ਹੈ, ਮੌੜ ਮੰਡੀ ਦੀ ਰਹਿਣ ਵਾਲੀ, ਤਾਂ ਅਚਾਨਕ ਜਿਹੜੀ ਹੈ ਉਹ ਗਾਇਬ ਹੋ ਜਾਂਦੀ ਹੈ, ਪਰ ਮਾਮਲਾ ਪੂਰਾ ਭਖ ਰਿਹਾ ਹੈ। ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਦੇ ਵੱਲੋਂ ਜਾਮ ਲਾਇਆ ਗਿਆ, ਪ੍ਰਦਰਸ਼ਨ ਕੀਤਾ ਜਾ ਰਿਹਾ ਤਾਂ ਜੋ ਦਬਾਅ ਜਿਹੜਾ ਗਾ ਪ੍ਰਸ਼ਾਸਨ ਤੇ ਪਾਇਆ ਜਾ ਸਕੇ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ।
ਦੁਖਦਾਈ ਘਟਨਾ ਹੋਈ ਹੈ।
ਮੌੜ ਹਲਕੇ ਦੇ ਮੌੜ ਮੰਡੀ ਦੇ ਵਿੱਚ, ਜਿੱਥੇ ਕਿ ਇੱਕ ਨੌਜਵਾਨ ਸਾਡੀ ਬੱਚੀ ਲਾਪਤਾ ਹੋ ਗਈ ਹੈ ਤੇ ਸ਼ੱਕ ਦੀ ਜਿਹੜੀ ਸੂਈ ਹੈ ਉਸ ਪਰਿਵਾਰ ਦੇ ਤੇ ਉਸ ਮੁੰਡੇ ਤੇ ਜਾਂਦੀ ਹੈ, ਜਿਹਦੇ ਨਾਲ ਉਹਦਾ ਉੱਠਣਾ ਬੈਠਣਾ ਤੇ ਜਾਣ ਪਛਾਣ ਸੀਗੀ। ਸੋ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਪੁਲਿਸ ਜਲਦੀ ਤੋਂ ਜਲਦੀ ਇਸ ਪਰਿਵਾਰ ਜਿਹਦੀ ਬੱਚੀ ਹੈ ਉਹਨੂੰ ਇਨਸਾਫ ਦਿਵਾਇਆ ਜਾਵੇ ਤੇ ਨਾਲ ਹੀ ਜਿਹੜੇ ਇਹ ਬੜੀ ਘਟਨਾ ਵਾਪਰੀ ਹੈ ਇਹਦੇ ਜ਼ਿੰਮੇਵਾਰ ਨੇ, ਉਹਨਾਂ ਨੂੰ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਮੈਂ ਮਨਿੰਦਰ ਸਿੰਘ ਸੇਖੋਂ, ਸੂਬਾ ਪ੍ਰਧਾਨ, ਰਾਸ਼ਟਰੀ ਪੰਜਾਬੀ ਮਹਾਸਭਾ ਪੰਜਾਬ। ਅੱਜ ਬੜੇ ਹੀ ਭਰੇ ਮਨ ਨਾਲ ਤੁਹਾਨੂੰ ਮੁਖਾਤਿਬ ਹੋ ਰਿਹਾ ਵੀ ਅੱਜ ਸਾਡੀ ਧੀ, ਸਾਡੀ ਭੈਣ ਛੋਟੀ, ਜਿਹਦੀ ਉਮਰ 17 ਤੋਂ 18 ਸਾਲ ਹੈ, ਜੋ ਮੌੜ ਮੰਡੀ ਦੀ ਵਸਨੀਕ ਸੀਗੀ, ਉਹ 2 ਦਿਨਾਂ ਤੋਂ ਲਾਪਤਾ ਹੈ। ਪਰਿਵਾਰ ਦੇ ਦੱਸਣ ਅਨੁਸਾਰ ਉਹਨਾਂ ਨੂੰ ਸ਼ੱਕ ਹੈ ਕਿ ਉਹਦੀ ਜਿਹੜੀ ਹੱਤਿਆ ਕਰਕੇ ਉਹਦੀ ਜਿਹੜੀ ਡੈੱਡ ਬੋਡੀ ਹੈ ਉਹਨੂੰ ਖੁਰਦ-ਬੁਰਦ ਕਰ ਦਿੱਤਾ ਗਿਆ ਹੈ। ਪ੍ਰਸ਼ਾਸਨ ਪਿਛਲੇ 2 ਦਿਨਾਂ ਤੋਂ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ। 2 ਦਿਨਾਂ ਤੋਂ ਨਿਰੰਤਰ ਮੰਡੀ ਬੰਦ ਹੈ, ਰੋਸ ਮੁਜ਼ਾਹਰੇ ਚੱਲ ਰਹੇ ਆ, ਥਾਣੇ ਦੇ ਵਿੱਚ ਪੱਕਾ ਧਰਨਾ ਚੱਲ ਰਿਹਾ। ਕੱਲ ਰਾਤ ਤੋਂ ਮੈਂ ਵੀ ਚੰਡੀਗੜ੍ਹ ਤੋਂ ਆ ਕੇ ਇੱਥੇ ਆਪਣੀ ਹਾਜ਼ਰੀ ਜਿਹੜੀ ਧਰਨੇ ਦੇ ਵਿੱਚ ਮੰਡੀ ਵਾਸੀਆਂ ਨਾਲ ਲਵਾਈ ਹੈ, ਪਰ ਹਲੇ ਵੀ ਕੋਈ ਵੀ ਦੋਸ਼ੀ ਜਿਹੜਾ ਹੈ ਉਹਨੂੰ ਫੜ ਕੇ ਕੋਈ ਲਿਖਤੀ ਰੂਪ ਵਿੱਚ ਕੋਈ FIR ਦੀ ਕਾਪੀ ਨਹੀਂ ਦਿੱਤੀ ਗਈ ਤੇ ਨਾ ਹੀ ਬੱਚੀ ਦਾ ਕੋਈ ਹਜੇ ਉਗ ਸੁਗ ਦੇ ਪਾਏ ਨੇ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਹੁਣ ਪਿੱਛੇ ਜੇ ਵੂਮਨਸ ਡੇ ਮਨਾ ਕੇ ਹਟੇ ਹੈ ਤੇ ਹੁਣ ਜਿਹੜੀ ਉਹ ਸਾਡੀ ਲੜਕੀ ਹੈ ਉਹਦੀ ਮਿੱਟੀ ਇਹ ਨਾ ਰੋਲਣ, ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜ ਕੇ ਬਣਦੀ ਕਾਰਵਾਈ ਕਰਨ ਅਤੇ ਲੜਕੀ ਜੋ ਹੈ ਉਹਦੇ ਪਰਿਵਾਰ ਦੇ ਸਪੁਰਦ ਕੀਤੀ ਜਾਵੇ ਤਾਂ ਕਿ ਜੋ ਆਪਣੀ ਬੱਚੀ ਦੀ ਅੰਤਿਮ ਉਹ ਕਿਰਿਆ ਹੈ ਉਹਨੂੰ ਉਹ ਗਤੀਵਿਧੀ ਨਾਲ ਕਰ ਸਕਣ।
ਵੀ ਸਾਰਾ ਪੰਜਾਬ ਮੇਰਾ ਪਰਿਵਾਰ, ਠੀਕ ਹੈ ਨਾ? ਅਸੀਂ ਵੀ ਉਸ ਪਰਿਵਾਰ ਦੇ ਹਿੱਸੇ ਹਾਂ। ਅੱਜ ਸਾਨੂੰ ਪੰਜਾਬ ਵਿੱਚ ਰਹਿੰਦੇ ਨੂੰ ਡਰ ਲੱਗਣ ਲੱਗ ਗਿਆ ਹੈ ਵੀ ਜੇ ਸਾਡੀਆਂ ਲੜਕੀਆਂ ਹੀ ਸੇਫ ਨਹੀਂ ਤਾਂ ਅਸੀਂ ਸਾਡੇ ਜਿਉਣ ਦਾ ਕੀ ਫਾਇਦਾ? ਅਸੀਂ ਛੇਤੀ ਤੋਂ ਛੇਤੀ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਸ ਮਸਲੇ ਤੇ ਜਲਦੀ ਤੋਂ ਜਲਦੀ ਉਹ ਆਪਣਾ ਧਿਆਨ ਦੇਣ ਤੇ ਜਲਦੀ ਤੋਂ ਜਲਦੀ ਸਾਡੀ ਬੇਟੀ ਸਾਨੂੰ ਸੌਂਪੀ ਜਾਵੇ ਤਾਂ ਕਿ ਸਾਡੇ ਕਾਲਜ 'ਚ ਥੋੜੀ ਠੰਡ ਪੈ ਸਕੇ। ਅਸੀਂ ਮਾਨ ਸਾਹਿਬ, ਤੁਸੀਂ ਪਲੀਜ਼ ਪਲੀਜ਼, ਸਾਰੀ ਮੰਡੀ ਦੇਖੋ ਇਕੱਠੀ ਹੋਈ ਬੈਠੀ ਹੈ, ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਤੁਸੀਂ ਇੱਕ ਸਟੈਪ ਅੱਗੇ ਵਧਾਓ ਤੇ ਲੜਕੀਆਂ ਦੇ ਰਖਵਾਲੇ ਬਣੋ, ਠੀਕ ਹੈ ਨਾ? ਜੇ ਤੁਸੀਂ ਸਾਡੀ ਰੱਖਿਆ ਨਹੀਂ ਕਰੋਗੇ ਤਾਂ ਅਸੀਂ ਉਰੇ ਕਿਵੇਂ ਸੇਫ ਹੈ? ਅਸੀਂ ਅੱਜ ਪੰਜਾਬ ਦੇ ਵਿੱਚ CM Yogi Adityanath ਦੀ ਐਗਜ਼ਾਮਪਲ ਦਿੰਨੇ ਆ ਵੀ ਉਹਨਾਂ ਨੇ ਕਿੰਨੀ ਉੱਥੇ ਮੰਨ ਲਓ ਕੀਤਾ ਹੋਇਆ। ਤੁਸੀਂ ਵੀ ਪਲੀਜ਼ ਹਾਰਡ ਸਟੈਪ ਚੱਕੋ, ਨਹੀਂ ਤਾਂ ਪੰਜਾਬ ਰਹਿਣ ਯੋਗ ਨਹੀਂ ਰਹੇਗਾ। ਸਾਡੀ ਬੇਨਤੀ ਹੈ, ਅਸੀਂ ਬਹੁਤ ਭਰੇ ਤੇ ਦੁਖੀ ਮਨ ਨਾਲ ਤੁਹਾਨੂੰ ਬੇਨਤੀ ਕਰ ਰਹੇ ਹਾਂ। ਚੌਂਕ ਬੰਦ ਕਰਨ ਨੂੰ ਸਾਡਾ ਜੀ ਨਹੀਂ ਕਰਦਾ, ਪਰ ਅਸੀਂ ਮਰ ਗਏ, ਅੱਜ ਮਰ ਗਏ। ਬੇਨਤੀ ਹੈ, ਇਹਨੂੰ ਕਬੂਲ ਕਰਿਓ, ਬੇਨਤੀ ਹੈ ਜੀ।